ਇਸ ਸਥਾਨ ਤੇ ਨਾ ਆਪਾਂ ਨੂੰ ਆ ਮਿਸ਼ਰੀ ਦਾ ਪ੍ਰਸ਼ਾਦ ਮਿਲਦਾ। ਇੱਥੇ ਪੈਸਿਆਂ ਦਾ ਮੱਥਾ ਨਹੀਂ ਟੇਕਿਆ ਜਾਂਦਾ। ਇੱਥੇ ਬਾਬਾ ਜੀ ਬੈਠਿਆ ਕਰਦੇ ਸੀਗੇ, ਭਗਤੀ ਕਰਦੇ।
ਇਹ ਭੋਰਾ ਸਾਹਿਬ ਆ ਬਾਬਾ ਨੰਦ ਸਿੰਘ ਜੀ ਦਾ। ਇੱਥੇ ਕਹਿੰਦੇ ਆ ਕਿ ਕੁਛ ਦਿਨ ਪਾਠ ਕਰਨ ਨਾਲ ਸਾਰੇ ਦੁੱਖ ਕੱਟੇ ਜਾਂਦੇ ਆ ਤੇ ਬੰਦਾ ਸੱਚਖੰਡ ਵਿੱਚ ਪਹੁੰਚ ਜਾਂਦਾ।
ਸਵਾਗਤ ਆ ਤੁਹਾਡਾ ਫਿਰ ਤੋਂ ਇੱਕ ਨਵੇਂ vlog 'ਚ। ਆਪਾਂ ਮੋਗੇ ਤੋਂ ਬਾਹਰ ਆ ਗਏ। ਆਪਾਂ ਨਾ ਅੱਜ ਜਾ ਰਹੇ ਆ ਨਾਨਕਸਰ। ਨਾਨਕਸਰ ਕਲੇਰਾਂ, ਕਲੇਰਾਂ ਪਿੰਡ ਆ। ਪਿੰਡ ਦੇ ਵਿੱਚ ਤੁਹਾਨੂੰ ਪਤਾ ਹੈਗਾ ਕਿ ਨਾਨਕਸਰ ਕਿੰਨਾ ਮਸ਼ਹੂਰ ਹਨਾ ਹੈਗਾ। ਬਾਬਾ ਨੰਦ ਸਿੰਘ ਜੀ ਦੀ ਸੰਸਥਾ ਸੀਗੀ ਤੇ gurdwara ਸਾਹਿਬ ਜਾ ਰਹੇ ਆ। ਇਹ ਮੋਗੇ ਵਾਲਾ ਰੋਡ ਆ, ਮੋਗਾ ਟੂ ਲੁਧਿਆਣਾ, ਲੁਧਿਆਣਾ ਰੋਡ ਆ ਇਹ। ਤੁਹਾਨੂੰ ਵੀ ਦਿਖ ਰਿਹਾ ਹੋਊਗਾ, ਸੂਰਜ ਤਾਂ ਹੈ ਨਹੀਂ ਅੱਜ, ਬੱਦਲਾਂ ਨੇ ਢੱਕਿਆ ਹੋਇਆ। ਨਾਨਕਸਰ ਜਾਂਦਿਆਂ ਰਸਤੇ 'ਚ ਨਾ ਆਹ ਲੱਗਿਆ ਲਾਹੌਰ 90 ਕਿਲੋਮੀਟਰ, ਫਿਰੋਜ਼ਪੁਰ 41, ਲੁਧਿਆਣਾ 35। ਕਿੰਨੇ ਦੇਖੋ ਝੋਨੇ ਝਾਨੇ ਇੱਧਰ ਵੀ ਲੱਗ ਗਏ, ਲੁਧਿਆਣੇ ਵਾਲੀ ਸਾਈਡ ਵੀ। ਵੈਸੇ ਨਾ ਸਾਡੇ ਵਾਲੇ ਇਸ ਸਾਈਡ ਲੇਟ ਲਾਉਂਦੇ ਲੋਕ। ਆਹ ਦੇਖੋ ਇਸ ਸਾਈਡ ਝੋਨੇ ਅਜੇ ਛੋਟੇ, ਮਤਲਬ ਲੱਗਿਆਂ ਨੂੰ ਥੋੜੇ ਦਿਨ ਹੀ ਹੋ ਗਏ। ਇੱਥੋਂ ਕ੍ਰਾਸ ਹੋ ਗਿਆ ਹਾਈਵੇ ਤੋਂ, ਆਪਾਂ ਨੀਚੇ ਉਤਰ ਗਏ, ਪਿੰਡ ਕਲੇਰਾਂ ਆ ਗਿਆ। ਤੇ ਨਾਨਕਸਰ ਨੂੰ ਇੱਥੋਂ ਨੀਚੋਂ ਪੁਲ ਦੇ ਨੀਚੋਂ ਆਪਾਂ ਮੁੜ ਗਏ। ਆਹ ਕਿੰਨਾ ਵਧੀਆ ਇੱਧਰ ਲਾਈਨਾਂ ਲਿਖੀਆਂ ਗੁਰਬਾਣੀ ਦੀਆਂ, ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ। ਆ ਸਾਰੇ ਟੈਂਪੋ ਟੂੰਪੋ ਜਾਣ ਨੂੰ ਇੱਥੋਂ ਨਾਨਕਸਰ ਹੈ ਤਾਂ 1 ਕਿਲੋਮੀਟਰ ਆ ਹਾਈਵੇ ਤੋਂ, ਮਤਲਬ ਪੈਦਲ ਵੀ ਆਪਾਂ ਜਾ ਸਕਦੇ ਆ। ਦੇਖੋ ਗੇਟ ਨਾਨਕਸਰ, ਭਗਤੀ ਦਾ ਘਰ ਉੱਪਰ ਲਿਖਿਆ ਹੈਗਾ। ਤੇ ਵੈਸੇ ਇੱਥੋਂ 20 ਕੁ ਰੁਪਈਏ ਦੇ ਕੇ ਨਾਲ ਹੀ ਬੰਦਾ 5 ਮਿੰਟਾਂ 'ਚ ਪਹੁੰਚ ਜਾਂਦਾ। ਖੁੱਲ ਗਏ, ਟਰਾਮ ਲੰਘ ਗਈ, ਟਰਾਮ ਗਈ ਲੁਧਿਆਣੇ ਨੂੰ। ਤੇ ਸਾਹਮਣੇ gurdwara ਸਾਹਿਬ ਦੀ ਬਿਲਡਿੰਗ ਵੀ ਆ ਗਈ। ਬਾਜ਼ਾਰ ਸਾਹਮਣੇ ਗੇਟ ਆ ਗਿਆ gurdwara ਸਾਹਿਬ ਦਾ। ਇਹ ਬਾਜ਼ਾਰ ਸੀਗਾ ਦੋਨਾਂ ਸਾਈਡ ਤੇ। ਇੱਧਰ ਸਾਰੀ ਪਾਰਕਿੰਗ ਆ ਗੱਡੀਆਂ ਦੀ, ਪਰ ਆਪਾਂ ਸਕੂਟਰੀ ਆਪਾਂ ਅੰਦਰ ਹੀ ਲੈ ਚੱਲਦੇ ਆਂ। ਆਹ ਪਾਰਕਿੰਗ ਦੇਖੋ ਕਿੰਨੀ ਵੱਡੀ ਆ। ਸਕੂਟਰੀ ਉਹ ਅੰਦਰ ਲੱਗ ਜੂਗੀ, ਕਿਉਂਕਿ ਅੱਜ ਕਿਹੜਾ, ਹੁਣ ਕਿਹੜੀ ਬਰਸੀ ਆ, ਹੁਣ ਤਾਂ ਕੋਈ ਦਿੱਕਤ ਨਹੀਂ, ਭੀੜ ਨਹੀਂ ਹੈਗੀ। ਦੇਖੋ ਖਾਲੀ ਆ ਦੁਕਾਨਾਂ ਵੀ ਸਾਰੀਆਂ, ਇੱਧਰ ਵੀ ਦੁਕਾਨਾਂ, ਇੱਧਰ ਵੀ।
ਇੱਥੇ ਆਪਾਂ ਨਹੀਂ ਰੁਕਾਂਗੇ, ਆਪਾਂ ਹੋਰ ਅੱਗੇ ਲੈ ਜਾਵਾਂਗੇ। ਆ ਜਾਓ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ। ਆਪਾਂ ਚੱਲਦੇ ਹਾਂ ਦਰਬਾਰ। ਕਿੰਨਾ ਪਾਣੀ ਭਰਿਆ। ਗੁਰੂ ਮਹਾਰਾਜ ਦੇ ਦਰਸ਼ਨ ਬੰਦੇ ਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਮਤਲਬ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਤੁਸੀਂ ਰੱਬ ਨੂੰ ਯਾਦ ਕਰੋ ਹਮੇਸ਼ਾ, ਡੇਲੀ ਦੋ ਟਾਈਮ, ਸੁਬਾਹ ਸ਼ਾਮ ਰੱਬ ਨੂੰ ਯਾਦ ਕਰਨਾ ਚਾਹੀਦਾ। ਸੁਬਾਹ 4 ਵਜੇ, 3:30, 4 ਵਜੇ ਸੁਬਾਹ ਤੇ ਆਥਣੇ। ਬਾਕੀ ਕੋਈ ਟਾਈਮ ਨਹੀਂ ਹੈਗਾ, ਜਦੋਂ ਮਰਜ਼ੀ ਯਾਦ ਕਰੋ। ਕਿੰਨਾ ਵੱਡਾ ਸਰੋਵਰ ਅੱਜ ਆਪਾਂ ਦੇਖ ਸਕਦੇ, ਕਿਉਂਕਿ ਅੱਜ ਧੁੱਪ ਨਹੀਂ ਹੈਗੀ। ਇਹਦੇ ਵਿੱਚ ਨਹੀਂ ਮੱਛੀਆਂ ਹੈਗੀਆਂ। ਜੇ ਆਪਾਂ ਪਹਿਲਾਂ ਤੁਸੀਂ video ਦੇਖੀ ਹੋਣੀ ਹਰਿਮੰਦਰ ਸਾਹਿਬ, ਉੱਥੇ ਬਹੁਤ ਮੱਛੀਆਂ ਸੀਗੀਆਂ ਸਰੋਵਰ 'ਚ, ਇੱਥੇ ਨਹੀਂ ਹੈਗੀਆਂ। ਇੱਥੇ ਨਾ ਇੱਕ ਚੀਜ਼ ਆਪਾਂ ਤੁਹਾਨੂੰ ਦਿਖਾਉਣੀ ਆ। ਇੱਥੇ ਮਤਲਬ ਜਿੰਨੇ ਵੀ ਦਰਖਤ ਹੈਗੇ ਆ ਨਾ ਵੱਡੇ ਵੱਡੇ, ਬੋਹੜ ਪਿੱਪਲ ਬਹੁਤ ਪੁਰਾਣੇ ਆ। ਦੇਖੋ, ਬਹੁਤ ਵਧੀਆ, ਮਤਲਬ ਇਹਨਾਂ ਦੀ ਜ਼ਿੰਦਗੀ ਮੇਰੇ ਹਿਸਾਬ ਨਾਲ ਬਹੁਤ ਲੰਬੀ ਆ। ਅੰਦਰ ਨਾਨਕ ਭਗਤੀ ਦਾ ਘਰ, ਉਹ ਸਾਹਮਣੇ ਮੱਥਾ ਟੇਕਾਂਗੇ ਤੇ ਅੰਦਰੋਂ video ਨਹੀਂ ਆਪਾਂ ਬਣਾਉਣੀ ਹੈਗੀ ਦਰਬਾਰ ਦੇ ਅੰਦਰ। ਅੰਦਰ ਮੱਥਾ ਟੇਕਦੇ ਆਪਾਂ। ਸੱਚੇ ਪਾਤਸ਼ਾਹ ਸਤਿਨਾਮ। ਇੱਥੇ ਬਾਬਾ ਜੀ ਬੈਠਿਆ ਕਰਦੇ ਸੀਗੇ, ਭਗਤੀ ਕਰਦੇ ਸੀਗੇ, ਉਹਨਾਂ ਦਾ ਸਥਾਨ। ਚਲੋ, ਇਸ ਸਥਾਨ ਤੇ ਨਾ ਆਪਾਂ ਨੂੰ ਆ ਮਿਸ਼ਰੀ ਦਾ ਪ੍ਰਸ਼ਾਦ ਮਿਲਦਾ। ਇੱਥੇ ਪੈਸਿਆਂ ਦਾ ਮੱਥਾ ਨਹੀਂ ਟੇਕਿਆ ਜਾਂਦਾ, ਪ੍ਰਸ਼ਾਦ ਹੀ ਬਸ ਆਪਾਂ ਚੜਾਉਂਦੇ ਆ ਤੇ ਆਪਾਂ ਨੂੰ ਪ੍ਰਸ਼ਾਦ ਮਿਲਦਾ ਮਿਸ਼ਰੀ ਦਾ। ਸਾਹਿਬ, ਭੋਰਾ ਸਾਹਿਬ ਆਪਾਂ ਜਾ ਨਹੀਂ ਸਕਦੇ, ਉੱਥੇ ਫੋਟੋ ਖਿੱਚਣਾ, video ਬਣਾਉਣਾ ਮਨ੍ਹਾ ਹੈਗਾ। ਇਹੋ ਜਿਹਾ ਦਰਬਾਰ ਆ ਬਾਬਾ ਜੀ ਦਾ, ਬਹੁਤ ਸੋਹਣਾ, ਮਤਲਬ ਕੁਦਰਤ ਨੂੰ, ਦਰਖਤਾਂ ਨੂੰ ਸਾਰਾ ਕੁਝ ਸੰਭਾਲ ਕੇ ਰੱਖਿਆ ਹੈਗਾ। ਇੱਧਰ ਵੀ ਸੋਹਣਾ ਹੈਗਾ। ਮਤਲਬ ਬਹੁਤ ਸਾਰੇ ਦਰਬਾਰ ਵਿੱਚ ਹੀ ਬਣੇ ਆ ਗੁਰਦੁਆਰਾ ਸਾਹਿਬ ਦੇ। ਪਹਿਲਾਂ ਦੋ, ਇੱਕ ਇੱਥੇ ਦਰਬਾਰ ਬਣਿਆ, ਬਹੁਤ ਸੋਹਣੇ।
ਇੱਧਰ ਦੇਖੋ ਕਿੰਨਾ ਵੱਡਾ ਇੱਧਰ ਹਾਲ ਆ। ਸੱਜੇ ਪਾਸੇ ਜਿੱਧਰ ਦੀ ਆਪਾਂ ਆਏ ਆ, ਬੀਬੀਆਂ ਦੇ ਅਲੱਗ ਬੈਠਣ ਨੂੰ, ਭਾਈਆਂ ਦੇ ਅਲੱਗ ਬੈਠਣ ਨੂੰ ਹੈਗਾ। ਤੇ ਬਾਕੀ ਦੇਖੋ ਫੁੱਲ ਬੂਟੇ ਕਿੰਨੇ ਸੋਹਣੇ। ਇਹ ਗੁਰਦੁਆਰਾ ਸਾਹਿਬ 'ਚ ਦੇਖੋ ਦਰਖਤ ਦੀ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਵੱਡੇ ਦਰਖਤ, ਉਧਰੋਂ ਜਦੋਂ ਆਪਾਂ ਆਏ ਉਧਰ ਵੀ ਬਹੁਤ ਸੀਗੇ, ਇੱਥੇ ਵੀ ਆਪਾਂ ਦੇਖਦੇ ਆ ਤੁਹਾਨੂੰ। ਬਾਅਦ 'ਚ ਮੈਂ ਲੰਗਰ ਖਾਊਂਗਾ, ਪਹਿਲਾਂ ਦਿਖਾਵਾਂ ਨੂੰ। ਇੱਕ ਆਹ, ਇੱਕ ਆਹ ਬੋਹੜ, ਬਾਕੀ ਉਧਰ ਵੀ ਕਈ ਬੋਹੜ ਆ। ਉਹ ਇੱਕ ਟਾਹਲੀ ਨਹੀਂ ਸਫੈਦਾ ਬਿਲਡਿੰਗ ਦੇ ਜਮਾਂ ਵਿੱਚ। ਤੇ ਇੱਥੇ ਲੰਗਰ ਛਕਾਂਗੇ ਆਪਾਂ, ਗੁਰੂ ਕਾ ਲੰਗਰ। ਪ੍ਰਸ਼ਾਦਾ ਛਕ ਲਿਆ, ਹੁਣ ਇੱਧਰ ਦੇਖਦੇ ਆਪਾਂ ਦਰਖਤ ਤੇ ਵੱਡੇ ਵੱਡੇ ਗਮਲੇ, ਉਹ ਦੇਖੋ। ਇੱਧਰ ਵੀ ਬਾਜ਼ਾਰ ਆ, ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ ਬਾਬਾ ਜੀ ਦੀ। ਇੱਥੇ ਚਾਹ ਮਿਲਦੀ ਹੈ, ਚਾਹ ਆਪਾਂ ਬਾਅਦ ਚ ਪੀਂਦੇ ਹਾਂ। ਇਸ ਨਾ ਗੁਰਦੁਆਰਾ ਸਾਹਿਬ ਦੀਆਂ ਦੋ ਤਿੰਨ ਗੱਲਾਂ ਹੈਗੀਆਂ। ਇੱਕ ਤਾਂ ਇੱਥੇ ਲੰਗਰ ਨਹੀਂ ਪੱਕਦਾ ਹੈਗਾ, ਜਿਹੜਾ ਵੀ ਲੰਗਰ ਆ ਉਹ ਸੰਗਤਾਂ ਦੀ ਪੱਕੀ ਡਿਊਟੀ ਆ ਸੇਵਾਦਾਰਾਂ ਦੀ, ਉਹ ਇਕੱਠਾ ਕਰਕੇ ਲਿਆਉਂਦੇ ਆ ਸਾਰੇ ਲਾਗੇ ਲਾਗੇ ਦੂਰੋਂ ਦੂਰੋਂ ਪਿੰਡਾਂ ਚੋਂ ਸਬਜ਼ੀਆਂ, ਲੰਗਰ। ਤੇ ਇੱਕ ਹੋਰ ਹੈਗਾ, ਇੱਥੇ ਚੁੱਪ ਬਹੁਤ ਹੁੰਦੀ ਹੈ, ਇੱਥੇ ਰੌਲਾ ਨਹੀਂ ਪੈਂਦਾ, ਜਿੰਨੀ ਮਰਜ਼ੀ ਸੰਗਤ ਹੋਵੇ ਇੱਥੇ ਰੌਲਾ ਨਹੀਂ ਪੈਂਦਾ ਹੈਗਾ। ਆਜੋ ਆਪਾਂ ਚਾਹ ਪੀਂਦੇ, ਇੱਥੇ ਚਾਹ ਦਾ ਲੰਗਰ। ਦਰਖਤਾਂ ਨੂੰ ਕੱਟਿਆ ਨਹੀਂ ਗਿਆ, ਦੇਖੋ ਸ਼ੈੱਡ ਉਵੇਂ ਬਣਾ ਦਿੱਤਾ, ਬਹੁਤ ਵਧੀਆ। ਇਹ ਸੀ ਗੁਰਦੁਆਰਾ ਸਾਹਿਬ ਨਾਨਕਸਰ, ਹੁਣ ਤੁਸੀਂ ਦਰਸ਼ਨ ਕਰ ਲਏ ਤੇ ਹੁਣ ਆਪਾਂ ਦੇਖਾਂਗੇ ਨਾਨਕਸਰ ਦਾ ਰੇਲਵੇ ਸਟੇਸ਼ਨ, ਕਿ ਇੱਥੇ ਰੇਲਵੇ ਸਟੇਸ਼ਨ ਵੀ ਹੈਗਾ ਇੱਕ। ਉਹ ਜਿੱਥੇ ਜੁੱਤੇ ਪਾਉਂਦੇ ਹਨਾ ਸੇਵਾਦਾਰ ਬਾਬਾ ਜੀ, ਉਹ ਕਹਿੰਦੇ ਕਿ ਇੱਥੇ ਜ਼ਿਆਦਾ ਭੀੜ ਐਤਵਾਰ ਰਸ਼ ਹੁੰਦਾ ਤੇ ਜਾਂ ਹੁੰਦਾ ਹੈਗਾ ਪੁੰਨਿਆ ਦੇ, ਪੁੰਨਿਆ ਦੇ ਰਾਤ ਨੂੰ ਭੋਗ ਪੈਂਦੇ ਆ। ਅੱਜ ਤਾਂ ਸ਼ੁੱਕਰਵਾਰ ਸੀਗਾ, ਅੱਜ ਕੋਈ ਜ਼ਿਆਦਾ ਸੰਗਤ ਨਹੀਂ ਹੈਗੀ।
ਇੱਥੋਂ ਰੇਲਵੇ ਸਟੇਸ਼ਨ ਨੂੰ ਰਸਤਾ ਆ ਹੀ ਜਾਂਦਾ ਹੋਊਗਾ, ਹਨਾ? ਹਾਂ, ਆਹੀ ਰੋਡ ਆ। ਆਬਾਦੀ ਪਹਿਲਾਂ ਨਹੀਂ ਸੀ ਹੁੰਦੀ, ਹੁਣ ਦੇਖੋ ਦੁਕਾਨਾਂ ਦਕੂਨਾਂ, ਘਰ ਵੀ ਲੋਕਾਂ ਨੇ ਪਾ ਲਏ ਬਾਬਾ ਜੀ ਦਾ ਓਟ ਆਸਰੇ ਨਾਲ। ਮਤਲਬ gurdwara ਦਾ ਆਸਰਾ ਤੱਕ ਕੇ ਇੱਧਰ ਘਰ ਘੁਰ ਬਣ ਗਏ ਸਾਰੇ। ਇੱਥੋਂ ਰਸਤਾ ਜਾਂ ਉਹ ਉੱਥੋਂ ਅੱਗੇ ਹੋਊਗਾ ਸਟੇਸ਼ਨ ਨੂੰ। ਆਹ ਸਟੇਸ਼ਨ ਹੀ ਆ, ਰਾਈਟ ਸਾਈਡ ਤੇ ਆ ਸਾਰੀ ਬਿਲਡਿੰਗ ਆ gurdwara ਸਾਹਿਬ ਦੀ, ਜੰਗਲ ਸਾਰਾ, ਤੇ ਇੱਧਰ ਸਟੇਸ਼ਨ ਆ। ਉਹ ਹੋਊਗਾ ਗੇਟ, ਹਨਾ? ਆਹੀ ਗੇਟ। ਇਹ ਤਾਂ ਹੋਰ ਹੀ ਕੁਛ ਹੈ ਯਾਰ। ਸਟੇਸ਼ਨ ਸਹੀ ਹੈ, ਸਹੀ ਹੈ। ਸਟੇਸ਼ਨ ਨੂੰ ਆਹ ਰਸਤਾ ਨਿਕਲਦਾ। ਜੇ ਪੈਦਲ ਆਉਣਾ ਤਾਂ ਉੱਥੋਂ ਪੈਦਲ ਰੋਡ ਤੋਂ ਸਿੱਧਾ ਫਾਟਕਾਂ ਤੋਂ ਡਾਇਰੈਕਟ ਆ ਸਕਦੇ ਆ। ਆਪਾਂ ਚੱਲ ਬਾਈਕ ਤੇ ਸੀਗੇ ਤੇ ਆਪਾਂ ਨੂੰ ਮਤਲਬ ਕੋਈ ਚੱਕਰ ਨਹੀਂ। ਇੱਥੇ ਪਾਰਕਿੰਗ ਇੱਥੇ ਲੱਗ ਜਾਂਦੀ ਆ ਤੇ ਪਾਰਕਿੰਗ ਆਪਾਂ ਛਾਵੇਂ ਲਾ ਲਈਏ ਯਾਰ, ਇੱਥੇ ਲਾ ਲਈਏ। ਸਟੇਸ਼ਨ ਨਾਨਕਸਰ ਦੇਖਦੇ ਹਾਂ। ਇਹ ਯਾਤਰੂ ਸੁੱਤੇ ਆ ਦੇਖੋ, ਟ੍ਰੇਨ ਦੀ ਵੇਟ ਕਰਦੇ ਆ। 2:50 ਤੇ ਬਾਬਾ ਜੀ ਕਹਿੰਦੇ ਸੀ ਆਉਣੀ ਆ ਲੁਧਿਆਣੇ ਤੋਂ ਮੋਗੇ ਨੂੰ। ਬਿਲਡਿੰਗਾਂ ਬਹੁਤ ਪੁਰਾਣੀਆਂ ਜੀ। ਇੱਧਰ ਵੀ ਸਾਰੀ ਉਸੇ ਗੱਡੀ ਦੀ ਵੇਟ ਆ। ਇਹ ਸੋਹਣਾ ਬਣਿਆ ਸ਼ੈੱਡ ਜੀ, ਪਲੇਟਫਾਰਮ ਸੋਹਣਾ ਬਣਿਆ ਨਾਨਕਸਰ ਦਾ ਰੇਲਵੇ ਸਟੇਸ਼ਨ। ਇੱਥੇ ਕੋਈ ਦਿੱਕਤ ਨਹੀਂ, ਜੇ ਸੰਗਤ ਨੇ ਮੋਗੇ ਤੋਂ ਆਉਣਾ ਹੋਵੇ ਆਰਾਮ ਨਾਲ ਗੱਡੀ ਤੇ ਚੜੋ। ਟਾਈਮਿੰਗ ਨਹੀਂ ਆਪਾਂ ਨੂੰ ਪਤਾ ਹੈਗੀ, ਟਾਈਮਿੰਗ ਤੁਸੀਂ ਗੂਗਲ ਤੇ ਸਰਚ ਕਰ ਲਓ। ਦੇਖੋ ਬੂਟੇ ਇੱਥੇ ਵੀ ਕਿੰਨੇ ਵੱਡੇ, ਇਹਨਾਂ ਨੂੰ ਵੀ ਨਹੀਂ ਪੱਟਿਆ ਗਿਆ। ਉਹ ਸਾਹਮਣੇ ਇੱਕ ਦਰਖਤ ਹੋਰ ਆ। ਤੇ ਗੂਗਲ ਤੇ ਸਰਚ ਕਰਕੇ ਤੁਸੀਂ ਆਰਾਮ ਨਾਲ ਆ ਸਕਦੇ ਆਪਾਂ। ਤੇ ਇੱਥੋਂ ਉਤਰ ਕੇ ਨਾਲ ਹੀ ਮੱਥਾ ਟੇਕ ਕੇ ਵਾਪਸ। ਦੇਖੋ ਉਹ ਉੱਥੋਂ ਤੱਕ ਸਾਰਾ ਪਲੇਟਫਾਰਮ, ਉਹ ਅੱਗੇ ਤੱਕ ਦੇਖੋ 1 ਕਿਲੋਮੀਟਰ ਹੋਊਗਾ। ਤੇ ਟ੍ਰੇਨ ਦੀ ਲਾਈਨ ਇੱਕ ਹੀ ਆ, ਕਿਉਂਕਿ ਇੱਥੇ ਜ਼ਿਆਦੀਆਂ ਟ੍ਰੇਨਾਂ ਨਹੀਂ ਖੜਦੀਆਂ, ਨਾਨਕਸਰ gurdwara ਸਾਹਿਬ ਕਰਕੇ ਮੇਨ ਟ੍ਰੇਨਾਂ ਰੁਕਦੀਆਂ। ਵਧੀਆ ਬਣਿਆ ਸ਼ੈੱਡ ਵੀ। ਇਹ ਸੀਗਾ ਸਟੇਸ਼ਨ ਤੇ ਹੁਣ ਚੱਲਦੇ ਹਾਂ ਵਾਪਸ। ਵਧੀਆ ਲੱਗੇ ਤਾਂ ਫੋਲੋ ਸਬਸਕ੍ਰਾਈਬ ਕਰ ਲਿਓ।